ਰਾਮ ਰਾਮ ਦੋਸਤੋ, ਅੱਜ ਤੁਹਾਡੇ ਨਾਲ ਇੱਕ ਛੋਟੇ ਜਿਹੇ ਮੁੱਦੇ ਤੇ ਛੋਟੀ ਜਿਹੀ ਗੱਲ ਕਰਾਂਗੇ। ਮੁੱਦਾ ਹੈ ਪਾਵਰ ਕੱਟ ਨੂੰ ਲੈ ਕੇ। ਦੋਸਤੋ, ਦੋ ਦਿਨ ਪਹਿਲਾਂ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪੰਜਾਬ ਮੌਜੂਦਾ ਪੰਜਾਬ ਸਰਕਾਰ ਵੱਲੋਂ ਇੱਕ ਅਭਿਆਨ ਸ਼ੁਰੂਆਤ ਕੀਤੀ ਗਈ ਅਭਿਆਨ ਦੀ, ਜਿਸ ਦਾ ਨਾਮ ਰੱਖਿਆ ਗਿਆ ਰੋਸ਼ਨ ਪੰਜਾਬ। ਮਾਨ ਸਾਹਿਬ ਨੇ ਨਾਮ ਤਾਂ ਬਹੁਤ ਵਧੀਆ ਤਰੀਕੇ ਨਾਲ ਰੱਖਿਆ ਰੋਸ਼ਨ ਪੰਜਾਬ, ਲੇਕਿਨ ਦੋ ਦਿਨ ਬਾਅਦ ਹੀ ਇਹ ਜਿਹੜਾ ਅਭਿਆਨ ਫੁੱਸ ਹੁੰਦਾ ਦਿਖਾਈ ਦੇ ਰਿਹਾ। ਇਹ ਗੱਲ ਮੈਂ ਕਿਉਂ ਆਖ ਰਿਹਾ? ਅੱਜ ਮਿਤੀ ਦਸ ਅਕਤੂਬਰ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ, ਔਰ ਸਾਡੇ ਦੇਸ਼ ਦੇ ਵਿੱਚ ਬਹੁਤ ਹੀ ਵੱਡਾ ਇੱਕ ਅੱਜ ਦਾ ਦਿਨ ਸਾਡੀ ਨਾਰੀ ਸ਼ਕਤੀ, ਮਹਿਲਾ ਸ਼ਕਤੀ ਵੱਲੋਂ ਇੱਕ ਕਰਵਾ ਚੌਥ ਦਾ ਵਰਤ ਰੱਖਿਆ ਜਾਂਦਾ, ਜਿਸ ਦੇ ਵਿੱਚ ਉਹ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਬਿਨਾਂ ਪਾਣੀ ਪੀਤੇ ਪੂਰਾ ਦਿਨ ਬਤੀਤ ਕਰਦੀਆਂ ਨੇ। ਸੋ ਪਹਿਲਾਂ ਤਾਂ ਉਹਨਾਂ ਨੂੰ ਦਿਲ ਤੋਂ ਸਲਾਮ, ਦਿਲ ਤੋਂ ਸਲੂਟ ਆ ਵੀ ਉਹ ਸਾਡੇ ਕਲਚਰ ਨੂੰ ਸੰਭਾਲੇ ਹੋਏ ਨੇ। ਲੇਕਿਨ ਪੰਜਾਬ ਸਰਕਾਰ ਨੇ ਵੀ ਆਪਣਾ ਮੁੱਢਲਾ ਫਰਜ਼ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ। ਕਿਵੇਂ? ਅੱਜ ਲਗਭਗ ਦੋਸਤੋ ਪੰਜ ਵੱਜਣ ਵਾਲੇ ਨੇ ਔਰ ਪਿਛਲੇ ਢਾਈ ਤੋਂ ਤਿੰਨ ਘੰਟੇ ਦਰਮਿਆਨ ਪੰਜਾਬ ਸਰਕਾਰ ਨੇ ਬਿਜਲੀ ਦੀ ਕਟੌਤੀ ਕੀਤੀ ਹੋਈ ਆ, ਮਤਲਬ ਬਿਜਲੀ ਨੂੰ ਬੰਦ ਕੀਤਾ ਹੋਇਆ। ਜਿੱਥੇ ਸਾਡੀ ਮਹਿਲਾ ਸ਼ਕਤੀ, ਨਾਰੀ ਸ਼ਕਤੀ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਇਹ ਵਰਤ ਨੂੰ ਪੂਰਾ ਕਰ ਰਹੀ ਆ, ਉੱਥੇ ਅੱਜ ਉਹਨਾਂ ਨੂੰ ਗਰਮੀ ਦੀ ਕਿੱਲਤ ਤੋਂ ਵੀ ਜੂਝਣਾ ਪੈ ਰਿਹਾ। ਸੋ ਦੋਸਤੋ, ਮੈਂ ਕਟਾਕਸ਼ ਨਹੀਂ ਕਰਦਾ, ਲੇਕਿਨ ਸਰਕਾਰਾਂ ਝੂਠ ਬੋਲ ਕੇ ਆਪਣੀ ਕੁਰਸੀ, ਚਾਹੇ ਉਹ ਸੀਐਮ ਦੀ ਹੋਵੇ, ਚਾਹੇ ਉਹ ਕੌਂਸਲਰ ਦੀ ਹੋਵੇ, ਵਿਧਾਇਕ ਦੀ ਹੋਵੇ, ਇਹ ਲੈ ਲੈਂਦੇ ਨੇ। ਲੇਕਿਨ ਦੋਸਤੋ, ਇਹ ਵੀਡੀਓ ਬਣਾਉਣ ਦਾ ਮੇਰਾ ਇੱਕੋ ਹੀ ਵਿਚਾਰ ਸੀ ਵੀ ਤੁਸੀਂ ਖੁਦ ਦੇਖੋ ਵੀ ਦੋ ਦਿਨ ਪਹਿਲਾਂ ਰੋਸ਼ਨ ਪੰਜਾਬ ਦੀ ਸ਼ੁਰੂਆਤ ਹੁੰਦੀ ਆ ਔਰ ਦੋ ਦਿਨ ਬਾਅਦ ਹੀ ਇਹ ਫੁੱਸ ਹੋ ਜਾਂਦੀ ਆ। ਕੀ ਇਹ ਪੰਜ ਹਜ਼ਾਰ ਕਰੋੜ ਰੁਪਏ ਦੇ ਨਾਲ ਜਿਹੜਾ ਇਹ ਅਭਿਆਨ ਸ਼ੁਰੂਆਤ ਲਈ ਮਾਨ ਸਾਹਿਬ ਨੇ, ਕੀ ਇਹ ਸਹੀ ਤਰੀਕੇ ਨਾਲ ਚੱਲ ਪਾਏਗਾ? ਸੋ ਤੁਸੀਂ ਵੀਡੀਓ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸੋ। ਹੋ ਸਕਦਾ ਵੀ ਸ਼ਾਇਦ ਮੈਂ ਗਲਤ ਹੋਵਾਂ। ਅਗਰ ਤੁਹਾਨੂੰ ਲੱਗੇ ਵੀ ਮੈਂ ਗਲਤ ਹਾਂ ਤਾਂ ਤੁਸੀਂ ਮੈਨੂੰ ਵੀ ਰੋਕ ਸਕਦੇ ਹੋ। ਤੋ ਬਾਕੀ ਦੋਸਤੋ, ਇੱਦਾਂ ਹੀ ਆਪਾਂ ਸੱਚ ਦੇ ਲਈ ਆਵਾਜ਼ ਉਠਾਉਂਦੇ ਰਵਾਂਗੇ, ਉਹਦੇ ਲਈ ਜੋ ਕਰਨਾ ਪਿਆ ਕਰਾਂਗੇ ਜੀ। ਧੰਨਵਾਦ।